ਹੋਰ ਕਿੰਨੇ ਵੱਜ ਗਏ?
ਹਜੇ ਤਾਂ ਦੋ ਡੂਢ ਵੱਜਿਆ।
ਹੈਂ?
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮੰਜੇ ਤੇ?
ਕਿ
ਸੱਤ ਸਾਲ ਹੋ ਗਏ।
ਅੱਛਾ,
ਹੈਂ?
ਆ ਬੈਠਾ ਗਾ, ਕੀ ਕਰੀਏ ਫੇਰ ਹੁਣ?
ਤਿੰਨ ਵੱਜ ਗਏ?
ਤੇ ਕੀ ਹੋਇਆ ਹੋਇਆ ਹੁਣ?
ਹੁਣ ਆ ਕੀ ਆ, ਅੱਖਾਂ ਤੋਂ ਚਾ- ਕਾਲਾ ਮੋਤੀ ਆ ਗਿਆ ਤੀ, ਨਿਗਾਹ ਨਹੀਂ ਆਈ ਹੈਗੀ। ਹੁਣ ਆ ਬੈਠਾ ਗਾ, ਹੁਣ ਕਰੀ ਜਾਂਦਾ ਧੱਕੇ।
ਵੱਜੇ ਨਹੀਂ।
ਆਪਰੇਸ਼ਨ ਕਰਾਤਾ ਸੀ?
ਹੋਰ ਹੁਣ ਕਰਾਤਾ ਤੀ।
ਅੱਛਾ ਅੱਛਾ।
ਉਹ ਮੈਂ ਟਾਈਮ ਕਹਿਣਾ।
ਹਾਂ, ਆਪਰੇਸ਼ਨ ਕਰਾਤਾ ਤੀ। ਆ ਹੋ ਰਿਹਾਗਾ ਵੀ ਕੀ ਬਣੇ ਹੁਣ।
ਘਰੇ ਨੇ?
ਅੱਛਾ, ਹੁਣ ਬਿਲਕੁਲ ਹੀ ਨਹੀਂ ਦਿਖਦਾ?
ਨਾ, ਨੀਂਦਾ ਨਹੀਂ ਹੈਗਾ।
ਕੋਈ ਹੋਰ ਹੋਰ ਵੀ ਪ੍ਰੋਬਲਮ ਨੇ ਕੋਈ?
ਖੁਸ਼ੀ ਹੋ ਰਹੀ ਆ?
ਨਾ, ਹੋਰ ਹੈਗੀ ਆ। ਕਦੇ ਉਹਦਾ ਕੈਪਸੂਲ ਦੇ ਦੇ, ਕਦੇ ਬਲੱਡ ਦੀ ਗੋਲੀ ਦੇ ਦੇ, ਕਦੇ ਆਹ ਦੇ ਦੇ, ਕਦੇ ਆਹ ਦੇ ਦੇ, ਸਾਰਾ ਦਿਨ ਹੀ ਤਪਾਈ ਜਾਂਦਾ।
ਹੈਂ? ਉਹ ਹੁਣ ਤਾਂ ਘਰੀ ਆਖਿਆ।
ਸੱਤ ਸਾਲਾਂ ਤੋਂ ਇਸੇ ਹਾਲਾਤ 'ਚ ਹੈ।
ਹੈਂ?
ਹਾਂ, ਇਸੇ ਚ ਹੀ ਹੈਗਾ, ਆ ਬੈਠਾ ਕਰੀ ਜਾਂਦਾ ਤੇ।
ਸੁਣਦਾ ਹੈਗਾ?
ਘਰੇ ਆ?
ਸੁਣਦਾ?
ਸੁਣਦਾ ਕਿੱਥੇ ਆ? ਜੇ ਸੁਣਦਾ ਹੋਵੇ ਫੇਰ ਕੀ ਆ?
ਹੈਂ?
ਆ ਦੇ ਹੁਣ ਤੇਰੇ ਕੋਲੇ ਤਾਂ ਬੋਲੀ ਜਾਂਦਾ।
ਜੇ ਦੱਸ ਦੋਗਾ ਮੈਨੂੰ ਕੀ ਹੁੰਦਾ ਹੈ?
ਆ ਦੇਖ, ਆਹੀ ਕੁਝ ਕਰੀ ਜਾਂਦਾ ਇਹ ਸਾਰਾ ਦਿਨ।
ਹੈਂ?
ਆ ਪੁੱਛ ਕੇ ਦੇਖ ਲਾ ਆਸ ਗੁਆਂਢ ਨੂੰ, ਸਾਰੇ ਤਪਾ ਰੱਖੇ ਨੇ।
ਤਿੰਨ ਵੱਜ ਗਏ? ਹੈਂ?
ਸਾਰਾ ਦਿਨ ਹੀ ਐਂ ਕਰੀ ਜਾਂਦਾ?
ਸਾਰਾ ਦਿਨ ਹੀ ਆਹੀ ਕਰੀ ਜਾਂਦਾ।
ਤੇ ਰਾਤ ਨੂੰ ਕਿਵੇਂ ਸੌਂਦਾ ਫਿਰ?
ਰਾਤ ਨੂੰ ਪੈ ਜਾਂਦਾ ਗਾ, ਖਾਨੀ ਕਾਮੇ ਪੈ ਜਾਂਦਾ ਵੀ ਹੁਣ ਘਰੇ ਨਹੀਂ ਕੋਈ।
ਕੀ ਆ? ਤੋ ਫਿਰ ਮੈਂ ਬੈਜ ਮੈਨੂੰ ਸਮਾਰ ਕੇ ਦੱਸ ਦੋ।
ਆਦੇ ਦਿਨੇ ਹੁਣ ਕੋ- ਵੀ ਹੈ ਹੀ ਨਹੀਂ ਕੋਈ।
ਹੈਂ?
ਕੀ ਕਰੀਏ ਫਿਰ ਹੁਣ? ਆਹ ਕੁਝ ਹੋ ਰਿਹਾ ਗਾ।
ਘਰ ਘਰੀਓ ਘਰੀਓ ਆਖਿਆ।
ਮੈਨੂੰ ਪਤਾ ਜਿਵੇਂ ਇਹਦਾ ਨਰਕ ਤੋਂ ਨਹੀਂ ਆ।
ਅੱਛਾ, ਵਿੱਚ ਹੀ ਹੈ ਲੈਟਰਨ ਬਾਥਰੂਮ।
ਵਿੱਚ ਹੀ ਕਰੀ ਜਾਂਦਾ ਤੇ ਹੁਣ ਤੋਂ ਕੈਟੀਆਂ ਜੇ।
ਹੈਂ?
ਹੋਰ ਹੁਣ ਆ ਪਰਸੋਂ ਬਰਾਂਡਾ ਸਾਰਾ ਭਰਿਆ ਪਿਆ ਸੀ ਤੜਕੇ।
ਘਰੇ ਘਰੀਓ?
ਘਰੇ ਹੀ ਆ।
ਹੈਂ?
ਆਹੋ, ਘਰੇ ਹੀ ਆ।
ਚੰਗਾ।
ਆਹ ਕੁਛ ਚੱਲਦਾ ਗਾ।
ਮੈਂ ਤਾਂ ਬਾਹਰ ਡਰ ਲੱਗਦਾ।
ਹੁਣ ਕੁਛ ਨਹੀਂ ਖਾਂਦਾ ਹੈਗਾ, ਆਹ ਕਰੀ ਜਾਂਦਾ ਬਸ ਆਹੀ ਕੁਛ।
ਅੱਛਾ, ਦਵਾਈ ਫਿਰ ਕਿੱਥੋਂ ਦਵਾਉਂਦੇ ਹੋ?
ਹੁਣ ਲੈਟਰੀਆਂ ਜਾਈ ਜਾਂਦੀਆਂ ਨੇ। ਦਵਾਈ ਮੈਡੀਕਲ ਲਿਆਂਦੀ ਆ, ਦਵਾਈ ਬਲੱਡ ਦੀਆਂ ਗੋਲੀਆਂ ਲਿਆਂਦੀਆਂ, ਕਦੇ ਤੇਜ਼ਾਬ ਦਾ ਲਿਆਂਦਾ, ਕਦੇ ਕਾਸੇ ਦਾ ਲਿਆਂਦਾ।
ਉਹ ਮੈਨੂੰ ਕਿਹੜਾ ਸੁਣਦਾ ਹੈ?
ਸਾਰਾ ਦਿਨ ਇਹੀ ਕੁਛ ਕਰੀ ਜਾਂਦੇ ਆ। ਹੁਣ ਕੀ ਕਰੀਏ? ਆਹ ਸੁਣਦਾ ਨਹੀਂ ਹੈਗਾ, ਨਾ ਗੱਲ ਸੁਣਦਾ ਕਿਸੇ ਦੀ।
ਉਹ ਆ ਵਾਰੀ ਦੱਸ ਦੋ, ਫੇਰ ਨਹੀਂ ਬੋਲਦਾ।
ਆਹ ਕੁਛ ਕਰਦਾ ਹੈਗਾ, ਜਿੰਨਾ ਮਰਜ਼ੀ ਦੱਸੀ ਜਾਈਏ।
ਹੈ ਕੁਛ ਗਏ? ਕੁਛ ਗਏ?
ਆਹ ਕੁਛ ਹੈਗਾ। ਹੁਣ ਮੈਂ ਤਾਂ ਔਖੀ ਹੋਈ ਪਈ ਆਂ, ਮੈਂ ਤਾਂ ਕਹਿੰਦੀ ਰੱਬ ਸਾਂਭ ਲੈ ਇਹਨੂੰ।
ਉਹ ਘਰੀਓ?
ਕਿਹਨੂੰ ਬਾਜਾਂ ਮਾਰਦਾ ਹੁਣ?
ਹੈਂ?
ਬਾਜੀ ਕਿਸੇ ਨੂੰ ਵੀ ਨਹੀਂ, ਬਸ ਆਹੀ ਕੁਛ ਕਰੀ ਜਾਂਦਾ,
ਘਰੀਓ?
ਆਹੀ ਕੁਛ ਕਰੀ ਜਾਂਦਾ।
ਹੈ ਕੁਛ ਗਏ?
ਆਹੋ, ਘਰੇ ਹੀ ਆ।
ਹੈਂ? ਕਿ
ਉਹ ਘਰੇ ਹੀ ਨੇ।
ਤੂੰ ਹੁਣ ਪਿੰਡ ਤੇ ਨਹੀਂ ਜਾਂਦੀ?
ਨਹੀਂ ਜਾਂਦੀ, ਨਹੀਂ ਹੈਗੀ ਪਿੰਡ।
ਹੈਂ?
ਨਹੀਂ ਪਿੰਡ ਜਾਂਦੀ।
ਚੰਗਾ।
ਕਹਿਣਾ ਮਿਸਤਰੀ।